ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰਿਆਂ ਦਾ ਸਤਿਕਾਰ, ਸਾਰਿਆਂ ਦੀ ਚੜ੍ਹਦੀ ਕਲਾ ਮੰਗਦੇ ਹਾਂ, ਸਰਬੱਤ ਦਾ ਭਲਾ ਮੰਗਦੇ ਹੋਏ ਬਹੁਤ ਸੋਹਣੀਆਂ ਲਾਈਨਾਂ ਨੇ। ਨੀ ਵਾਘੇ ਦੀਏ ਸਰਹੱਦੇ, ਤੈਨੂੰ ਤੱਤੀ ਵਾਹ ਨਾ ਲੱਗੇ। ਵਾਘੇ ਦੀਏ ਸਰਹੱਦੇ, ਤੈਨੂੰ ਤੱਤੀ ਵਾਹ ਨਾ ਲੱਗੇ, ਤੈਨੂੰ ਲੱਗਣ ਫੁੱਲ ਗੁਲਾਬ ਦੇ। ਬੰਬ ਏਧਰ ਡਿੱਗੇ ਜਾਂ ਓਧਰ ਡਿੱਗੇ, ਤੇਰੇ ਦੋਹੀਂ ਪਾਸੀਂ ਵਸਦੇ ਪੁੱਤ ਪੰਜਾਬ ਦੇ। ਬਹੁਤ ਸੋਹਣੀ ਲਾਈਨ ਆ। ਸਾਰੇ ਹੀ ਅਰਦਾਸ ਕਰੀਏ, ਸਰਬੱਤ ਦਾ ਭਲਾ ਮੰਗੀਏ, ਦੋਹਾਂ ਦੇਸ਼ਾਂ ਦਾ ਨੁਕਸਾਨ ਨਾ ਹੋਵੇ। ਸਾਡੇ ਬਾਰਡਰ ਤੇ ਲੜਦੇ ਸਿਪਾਹੀ, ਉਹ ਚੜ੍ਹਦੀ ਕਲਾ 'ਚ ਰਹਿਣ, ਪਰਮਾਤਮਾ ਉਹਨਾਂ ਦੇ ਪਰਿਵਾਰਾਂ ਨੂੰ ਤੰਦਰੁਸਤੀਆਂ ਦੇਵੇ। ਇਹ ਜੰਗ ਆ ਜਿਹੜੀ ਇੱਥੇ ਹੀ ਖਤਮ ਹੋ ਜਾਵੇ, ਇੱਦੋਂ ਨਾ ਵਧੇ, ਇਹੀ ਅਰਦਾਸ ਆ ਝੋਲੀ ਅੱਡ ਕੇ ਵਾਹਿਗੁਰੂ।